ਪੰਜਾਬ, ਇੰਡੀਆ ਤੇ ਹੋਰ ਵੀ ਬਹੁਤ ਸਾਰੇ ਦੇਸ਼ਾਂ ਤੋਂ ਬਹੁਤ ਸਾਰੇ ਮੁੰਡੇ ਕੁੜੀਆਂ ਮੈਕਸੀਕੋ ਰਾਹੀਂ ਡੌਂਕੀ ਲਗਾ ਕੇ ਅਮਰੀਕਾ ਮੈਕਸੀਕੋ ਬਾਰਡਰ ਦੀ ਕੰਧ ਪਾਰ ਕਰ ਅਮਰੀਕਾ ਵਿੱਚ ਦਾਖਲ ਹੁੰਦੇ ਹਨ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਮੁੰਡੇ ਵੀ ਜਦੋਂ ਬਾਰਡਰ ਤੇ ਕੰਧ ਪਾਰ ਕਰਨ ਲੱਗਦੇ ਹਨ ਤਾਂ ਇੱਕ ਪੁਲਿਸ ਮੁਲਾਜ਼ਮ ਮੌਕੇ ਤੇ ਰਾਊਂਡ ਤੇ ਆ ਜਾਂਦਾ ਹੈ ਤੇ ਜਦੋਂ ਮੁੰਡੇ ਕੰਧ ਟੱਪਣ ਲੱਗਦੇ ਹਨ ਤਾਂ ਇੱਕ ਵਾਰ ਤਾਂ ਉਹ ਕੰਧ ਟੱਪਣ ਵਾਲੇ ਮੁੰਡੇ ਵੱਲ ਵੱਧਦਾ ਹੈ, ਪਰ ਫਿਰ ਪਿੱਛੇ ਆ ਜਾਂਦਾ ਹੈ ਤੇ ਦੂਸਰੇ ਮੁੰਡੇ ਵੱਲ ਹੋ ਤੁਰਦਾ ਹੈ। ਜਦੋਂ ਉਹ ਵੀ ਹੱਥ ਨਹੀਂ ਆਉਂਦਾ ਤਾਂ ਇੱਕ ਹੋਰ ਮੁੰਡੇ ਵੱਲ ਜਾਂਦਾ ਹੈ, ਪਰ ਇੱਕ ਇੱਕ ਕਰਕੇ ਸਾਰੇ ਮੁੰਡੇ ਇਸ ਦੇ ਸਾਹਮਣੇ ਹੀ ਕੰਧ ਟੱਪ ਜਾਂਦੇ ਹਨ ਤੇ ਇਹ ਮੁਲਾਜ਼ਮ ਕਿਸੇ ਵੀ ਮੁੰਡੇ ਨੂੰ ਨਹੀਂ ਫੜਦਾ। ਜਦੋਂ ਮੁੰਡੇ ਕੰਧ ਟੱਪ ਜਾਂਦੇ ਹਨ ਤਾਂ ਇਹ ਮੁਲਾਜ਼ਮ ਵੀ ਆਪਣੀ ਰਾਈਡ ਤੇ ਉੱਥੋਂ ਤੁਰ ਪੈਂਦਾ ਹੈ। ਮੁਲਾਜ਼ਮ ਦੇ ਫੜਨ ਦੇ ਤਰੀਕੇ ਤੋਂ ਤਾਂ ਇਹੀ ਲੱਗਦਾ ਸੀ ਕਿ ਉਹ ਖੁਦ ਵੀ ਮੁੰਡਿਆਂ ਨੂੰ ਫੜਨਾ ਨਹੀਂ ਚਾਹੁੰਦਾ ਸੀ ਜਾਂ ਫਿਰ ਇਕੱਲਾ ਹੋਣ ਕਰਕੇ ਜ਼ਿਆਦਾ ਮੁੰਡੇ ਦੇਖ ਕੇ ਪੰਗਾ ਨਹੀਂ ਲੈਣਾ ਚਾਹੁੰਦਾ ਸੀ। ਬਾਕੀ ਦੋਸਤੋ, ਤੁਹਾਡੇ ਕਿਸੇ ਭੈਣ ਭਰਾ ਰਿਸ਼ਤੇਦਾਰ ਨਾਲ ਕੰਧ ਪਾਰ ਕਰਦਿਆਂ ਇਦਾਂ ਦਾ ਕੁਝ ਹੋਇਆ ਹੋਵੇ ਤਾਂ ਆਪੋ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।